ਇਹ ਉਹੀ Chann ganna ਆ ਜਿਹੜਾ ਤੁਸੀਂ ਸਾਰੇ ਜਾਣੇ ਮੰਗ ਰਹੇ ਆ। ਗੰਨੇ ਦਾ ਜਿਹੜਾ ਬੀਜ ਆ, ਉਹ ਹੁਣ ਜੀ ਅਵੇਲੇਬਲ ਹੈ। ਉਹ ਤੁਹਾਨੂੰ ਆਪਾਂ ਦੇ ਰਹੇ ਆ ਅਕਤੂਬਰ ਮਹੀਨੇ ਦੇ ਪਹਿਲੇ ਹਫ਼ਤੇ। ਸੋ ਆਹ ਚਣ ਦੇ ਹੀ ਖੇਤ 'ਚ ਆ ਖੜੇ ਤੇ ਚਣ ਦਾ ਬੀਜ ਅਵੇਲੇਬਲ ਆ ਜੀ।
ਗੰਨਾ ਤਾਂ ਆਪਾਂ ਹੁਣ ਤੁਸੀਂ ਦੇਖ ਲਿਆ, ਕਾਫੀ ਮਾਤਰਾ 'ਚ ਆਪਣੇ ਕੋਲ, ਕੋਈ ਏਡੀ ਪ੍ਰੋਬਲਮ ਨਹੀਂ। ਗੰਨਾ ਸਾਡਾ ਪੱਕ ਗਿਆ ਵੈਸੇ ਹੁਣ, ਇਹ ਬੀਜਣ ਦੇ ਯੋਗ ਆ। ਇਹ ਤਾਂ ਫ੍ਰੀ ਵੰਡਣਾ ਹੀ ਆ ਆਪਾਂ, ਪੈਸਾ ਤਾਂ ਅਸੀਂ ਲੈਣਾ ਨਹੀਂ ਕਿਸੇ ਤੋਂ।
ਨੋਟ ਕਰ ਲਓ ਸਾਰੇ ਜਾਣੇ, ਦੁਹਰਾ ਦਈਏ, 5 ਅਕਤੂਬਰ ਦਿਨ ਸ਼ਨੀਵਾਰ
ਸ਼ਨੀਵਾਰ ਦਿਨ ਆ, ਅਗਲਾ ਮਹੀਨਾ। ਇਹ ਹੈਗਾ ਜਲੰਧਰ ਜ਼ਿਲ੍ਹਾ ਆ ਤੇ ਸਾਨੂੰ ਤਹਿਸੀਲ ਹੈਗੀ ਆ ਨਕੋਦਰ ਲੱਗਦੀ, ਤੇ ਸਾਡਾ ਪਿੰਡ Maheru ਆ, ਤੇ ਜਿਹਦੇ ਕੋਲ ਦੀ ਨਹਿਰ ਹੈ ਵਗਦੀ।
ਜੀ।
ਇਹ ਤਾਂ ਸਿੱਧਾ ਹੀ ਐਡਰੈਸ ਹੀ ਸਿੱਧਾ ਆ।
ਉਹ ਨਹੀਂ, ਸਹੀ ਹੈ ਜੀ, ਸਹੀ ਆ।
ਆਪਾਂ ਚੈਨਲ ਨੂੰ ਵੀ ਲਿਆਣਾ ਕਿ ਨਹੀਂ?
ਤੂੰ ਬਹੁਤ ਛੇਤੀ ਹੁੰਦਾ ਜੀ।
ਸੋ ਔਨ ਚੱਲਦਾ ਕੈਮਰਾ?
ਆਹੋ,
ਲੈ ਉਹ ਮਨਵੀਰ ਆ ਜਾ, ਆ ਜਾ, ਆ ਜਾ,
ਆ ਜਾ, ਆ ਜਾ, ਤੂੰ ਵੀ ਚਲਾ ਲਾ, ਆ ਜਾ, ਆ ਜਾ।
ਚਾਚਾ ਜੀ, ਆ ਜਾਓ ਤੁਸੀਂ ਵੀ ਇੱਧਰ।
ਆ ਜਾਓ ਜੀ, ਆ ਜਾਓ, ਆ ਜਾਓ।
ਮੈਂ ਆ ਗਿਆ, ਬਸ ਮੈਂ
ਆ ਹੁਣ ਆਪਾਂ ਖੇਤ 'ਚ ਖੜੇ ਆ ਸਰਦਾਰ Dalbir Singh maheru ਹੁਣਾਂ ਦੇ, ਤੇ ਨਾਲ ਉਹਨਾਂ ਦੇ ਚਾਚਾ ਜੀ ਸਰਦਾਰ ਨਿਰਮਲ ਸਿੰਘ ਹੁਣੀ ਆ, ਤੇ ਸਰਦਾਰ ਦਲਵੀਰ ਸਿੰਘ ਹੁਣੀ ਜਿਹੜਾ ਗੰਨਾ ਚੂਪ ਰਹੇ ਆ, ਇਹ ਉਹੀ Chann ganna ਆ ਜਿਹੜਾ ਤੁਸੀਂ ਸਾਰੇ ਜਾਣੇ ਮੰਗ ਰਹੇ ਆ। ਤੇ Chann ganna, ਗੰਨੇ ਦਾ ਜਿਹੜਾ ਬੀਜ ਆ, ਉਹ ਹੁਣ ਜੀ ਅਵੇਲੇਬਲ ਆ। ਉਹ ਤੁਹਾਨੂੰ ਆਪਾਂ ਦੇ ਰਹੇ ਆ ਅਕਤੂਬਰ ਮਹੀਨੇ ਦੇ ਪਹਿਲੇ ਹਫ਼ਤੇ ਤੋਂ।
5 5
ਆ ਹੀ ਗਿਆ, ਅਕਤੂਬਰ ਆ ਗਿਆ, ਆ ਗਿਆ, ਆ ਗਿਆ, ਆ ਗਿਆ ਦਿਨ।
ਹਾਂਜੀ, 5 ਤੋਂ ਦਵਾਂਗੇ ਆਪਾਂ। ਸੋ ਇਹਦਾ ਜੀ ਜਿਹੜਾ ਹੈਗਾ ਆ, ਉਹ ਤੁਸੀਂ ਸਾਰੇ ਜਾਣੇ ਬੇਸਬਰੀ ਨਾਲ ਸਾਨੂੰ ਸੈਂਕੜੇ ਹਜ਼ਾਰਾਂ ਮੈਸੇਜ ਸੀਗੇ, ਆਪਾਂ ਉਹਨਾਂ ਨੂੰ ਸਾਰਿਆਂ ਨੂੰ ਵੇਟ ਕਰਨ ਲਈ ਹੀ ਬੇਨਤੀ ਕੀਤੀ ਹੋਈ ਸੀਗੀ। ਸੋ ਆਹ ਚਣ ਦੇ ਹੀ ਖੇਤ 'ਚ ਆ ਖੜੇ ਤੇ ਚਣ ਦਾ ਬੀਜ ਅਵੇਲੇਬਲ ਆ ਜੀ। ਸੋ ਸਰਦਾਰ ਨਿਰਮਲ ਸਿੰਘ ਜੀ,
ਹਾਂਜੀ,
ਤਿਆਰੀਆਂ ਪੂਰੀਆਂ
ਪੂਰੀਆਂ ਜੀ, ਪੂਰੀਆਂ ਪੂਰੀਆਂ। ਹੁਕਮ ਚਾਹੀਦਾ ਤੁਹਾਡਾ।
ਹੁਣ
ਇਹ ਜਿੱਦਾਂ ਗੋਲਡੀ ਬੇਟਾ, ਜਾਣੀ ਕਿ ਜਿੱਦਾਂ ਹਨਾ, ਮੈਂ ਜਥੇਦਾਰ ਜੀ ਤੋਂ ਵਿਊ ਲਿਆ ਉਹਨਾਂ ਵੱਲੋਂ, ਇਹ ਆ ਵੀ ਆਪਾਂ 5 ਅਕਤੂਬਰ ਰੱਖ ਲਈਏ ਪਹਿਲਾਂ ਇੱਕ ਦਿਨ।
ਜੀ? ਹੂੰ
ਗੰਨਾ ਤਾਂ ਆਪਾਂ ਹੁਣ ਤੁਸੀਂ ਦੇਖ ਲਿਆ, ਕਾਫੀ ਮਾਤਰਾ 'ਚ ਆਪਣੇ ਕੋਲ, ਕੋਈ ਏਡੀ ਪ੍ਰੋਬਲਮ ਨਹੀਂ ਗੀ, ਪਰ ਅਸੀਂ ਹੁਣ ਅੰਦਾਜ਼ਾ ਲਾਇਆ ਵੀ ਤਕਰੀਬਨ ਜਿਹੜੀ ਆਟਮ ਜਿਹੜੀ ਹੈ ਨਾ, ਸਤੰਬਰ 'ਚ ਅਕਤੂਬਰ 'ਚ ਇੱਕ ਬਿਜਾਈ ਹੁੰਦੀ ਆ ਗੰਨੇ ਦੀ, ਉਹਨੂੰ ਆਟਮ ਕਹਿੰਦੇ ਆਪਾਂ ਮਿੱਲ ਦੀ ਤਰਜੀਹ ਦੇ ਦੁਆਰਾ।
ਹੂੰ ਹੂੰ
ਆਟਮ ਬੜੀ ਗੰਨਾ ਸਾਡਾ ਪੱਕ ਗਿਆ ਵੈਸੇ ਹੁਣ, ਇਹ ਬੀਜਣ ਦੇ ਯੋਗ ਆ।
ਹੂੰ ਹਾਂ।
ਹੁਣ ਜ਼ਿਮੀਂਦਾਰ ਭਰਾ ਪੈ ਗਿਆ ਕਾਹਲੇ, ਤਾਂ ਸਾਡੇ ਤਾਂ ਇੱਥੇ ਰੌਣਕਾਂ ਲੱਗੀਆਂ ਆ, ਜ਼ਿਮੀਂਦਾਰ ਆਉਂਦੇ ਆ। ਅਸੀਂ ਹੁਣ ਥੋੜਾ ਚੇਂਜ ਕਰ ਲਿਆ ਗੋਲਡੀ ਬਈ, ਆਪਾਂ ਇੱਕ ਤਾਂ 5 ਅਕਤੂਬਰ ਜਿਹੜੀ ਆ ਰਹੀ ਆ, ਅੱਜ ਹੋ ਗਈ ਆ 22 ਕਿ 23 ਹੋ ਗਈ, 22 ਸਤੰਬਰ।
ਹੂੰ ਹਾਂਜੀ ਜੀ।
ਆਪਾਂ 23 ਨੂੰ, 5 ਅਕਤੂਬਰ ਨੂੰ ਇੱਕ ਦਿਨ ਰੱਖ ਲਈਏ, ਫਿਰ ਦੇਖੀਏ ਵੀ ਕਿਸਾਨ ਵੀਰ ਕਿੰਨੇ ਕੁ ਆਉਂਦੇ ਆ, ਫਿਰ ਉਹਦੇ ਨਾਲ ਆਪਾਂ ਫੇਰ ਹੋਰ ਗਾਂਹ ਤਰੀਕਾਂ ਵਧਾ ਲਾਂਗੇ। ਕਿਉਂਕਿ ਗੰਨਾ ਤਾਂ ਤੁਸੀਂ ਸਾਰਾ ਦੇਖ ਲਿਆ ਜਿੰਨਾ, ਇਹ ਤਾਂ ਫ੍ਰੀ ਵੰਡਣਾ ਹੀ ਆ ਆਪਾਂ, ਪੈਸਾ ਤਾਂ ਅਸੀਂ ਲੈਣਾ ਨਹੀਂ ਕਿਸੇ ਤੋਂ। ਇਹ Chann kamaad ਆ। ਔਰ ਜੇ ਫਿਰ Chann kamaad ਦੀ ਇੱਕ ਮੈਂ ਵਿਸ਼ੇਸ਼ਤਾ ਦੇ ਬਾਰੇ 2 ਮਿੰਟ ਬੋਲ ਦਵਾਂ।
ਇਹ ਇਦਾਂ ਵੀ ਅੱਜ ਤੋਂ 50 ਸਾਲ ਪਹਿਲਾਂ ਜਦੋਂ ਮੈਂ 10ਵੀਂ ਚ ਪੜ੍ਹਦਾ ਹੁੰਦਾ ਸੀ, ਇਹ ਸਾਡੇ ਪੁਰਖਿਆਂ ਨੇ, ਬਜ਼ੁਰਗਾਂ ਨੇ ਇਹ ਗੰਨਾ ਬੀਜਿਆ ਹੁੰਦਾ ਸੀ, ਆਮ ਘਰਾਂ 'ਚ ਹੁੰਦਾ ਸੀ ਆਪਣੇ।
ਆਹ ਗੱਲ ਧਿਆਨ ਨਾਲ ਸੁਣਿਓ।
ਹਾਂਜੀ,
ਆ ਜਿਹੜੇ ਹਨਾ ਮੈਨੂੰ ਕਹਿੰਦੇ ਸੀ ਇਹ ਲੈਮਨ ਗ੍ਰਾਸ ਆ, ਇਹ ਫਲਾਣਾ, ਆਹ ਗੱਲ ਬਹੁਤ ਧਿਆਨ ਨਾਲ ਸੁਣਿਓ, ਇਹ ਬਜ਼ੁਰਗਾਂ ਦੀਆਂ ਗੱਲਾਂ ਆ।
ਇਹ ਮੈਂ ਤਾਂ ਆਪਦੇ ਪਿੰਡੇ ਤੇ ਹੰਢਾਇਆ ਇਹ ਕੰਮ, ਮੈਂ ਕੋਈ ਝੂਠ ਥੋੜ੍ਹਾ ਮਾਰਨ ਲੱਗਾ।
ਠੀਕ ਆ। ਅੱਛਾ, ਠੀਕ ਹੈ ਜੀ।
ਇਹ ਸਾਡੇ ਪੁਰਖਿਆਂ ਨੇ ਬੀਜਿਆ ਹੁੰਦਾ ਜੀ, ਸਾਡੇ ਖੂਹ ਤੇ ਵੇਲਣਾ ਹੁੰਦਾ ਸੀ। ਔਰ ਮੈਨੂੰ ਉਦੋਂ ਸ਼ੌਂਕ ਸੀਗਾ ਥੋੜ੍ਹਾ ਜਿਹਾ ਕਬੱਡੀ ਖੇਡਣ ਦਾ ਵੀ, ਤੇ ਕਾਲਜ ਵਿੱਚ ਵੀ ਮੈਂ ਖੇਡਿਆ ਸੋਹਣਾ।
ਜੀ।
ਉਦੋਂ ਤਾਂ ਮੈਂ ਹਲੇ ਸਕੂਲੇ ਹੀ ਸੀ ਜਦ ਦੀ ਆਪਾਂ ਗੱਲ ਕਰਦੇ ਹਾਂ। ਔਰ ਸਾਡੇ ਵੇਲਣਾ ਹੁੰਦਾ ਸੀ ਤੇ ਸਾਡੇ ਬਜ਼ੁਰਗ ਕਹਿੰਦੇ ਸੀ ਵੀ ਆਹ ਜਿਹੜਾ ਕਮਾਦ ਆ, ਇਹਦਾ ਤੁਸੀਂ ਹੱਥੀਂ ਗੇੜ ਕੇ ਵੇਲਣਾ, ਇਹਦਾ ਜੂਸ ਕੱਢੋ ਤੇ ਵਿੱਚ ਥੋੜ੍ਹੀ ਜਿਹੀ ਲੱਸੀ ਪਾ ਕੇ। ਅਸੀਂ ਤਾਂ ਬਾਅਦ ਚ ਦੁੱਧ ਵੀ ਪਾਉਣ ਲੱਗ ਪਏ ਫਿਰ ਹੌਲੀ ਹੌਲੀ, ਜਿੱਦਾਂ ਉਹਨੂੰ ਆਪਾਂ ਨੂੰ ਚੰਗਾ ਲੱਗਾ। ਔਰ ਇਹ ਜੂਸ ਅਸੀਂ ਪੀਂਦੇ ਰਹੇ ਔਰ ਇੰਨਾ ਪੌਸ਼ਟਿਕ ਔਰ ਸਰੀਰ ਨੂੰ ਤਾਕਤ ਦਿੰਦਾ ਸੀ ਕਿ ਜਿੰਨਾ। ਇਹ ਗੱਲਾਂ ਬਿਲਕੁਲ ਗੋਲਡੀ, ਮੈਂ ਇਹ ਪ੍ਰਤੱਖ ਜਿਹੜੀਆਂ ਮੈਂ ਆਪਦੇ ਪਿੰਡੇ ਤੇ ਹੰਢਾਈਆਂ, ਮੈਂ ਉਹ ਦੱਸਦਾ ਤੈਨੂੰ। ਹਾਂਜੀ,
ਫਾਇਦਾ ਦਿੰਦੀ ਸੀ।
ਫਾਇਦਾ ਕੀ ਜੀ, ਸੁਧਾ ਹੀ ਫਾਇਦਾ, ਨੁਕਸਾਨ ਹੀ ਕੋਈ ਨਹੀਂ।
ਮੈਨੂੰ ਨਾ ਇੱਕ ਅਸੀਂ ਪਿੱਛੇ ਜਿਹਾ ਵੀਡੀਓ ਪਾ ਬੈਠੇ, ਉਹਦੀ ਵਿਊ ਵੀ 3.5 4 ਲੱਖ ਗਏ, ਮਨਵੀਰ ਹੱਸਣ ਡਿਆ ਆ।
ਠੀਕ ਹੈ, ਅੱਛਾ ਜੀ, ਠੀਕ ਹੈ,
ਉਹ ਹੋਇਆ ਕੀ, ਉਹਦੇ ਤੇ ਕਮੈਂਟ ਆਇਆ ਕਿਸੇ ਬਹੁਤ ਸਿਆਣੇ ਪੜ੍ਹੇ ਲਿਖੇ ਬੰਦੇ ਦਾ ਕਮੈਂਟ ਆ ਉਹ, ਮੈਂ ਹੁਣ ਨੋਟ ਨਹੀਂ ਕੀਤਾ ਉਹਨਾਂ ਦਾ ਸ਼ੁਭ ਨਾਮ ਕੀ ਆ।
ਅੱਛਾ ਅੱਛਾ ਜੀ, ਠੀਕ ਹੈ,
ਉਹ ਬੰਦੇ ਮੈਨੂੰ ਕਹਿੰਦੇ ਵੀ ਇਹ ਤਾਂ ਜੀ ਤੁਹਾਡੇ ਭੁਲੇਖੇ ਮੈਂ ਕੱਢ ਦਊਂਗਾ, ਇਹ ਕੋਈ ਗੰਨਾ ਨਹੀਂ, ਇਹ ਉਹ ਨਹੀਂ, ਐ ਨਹੀਂ, ਐ ਨਹੀਂ।
ਅੱਛਾ,
ਮੈਂ ਕਿਹਾ ਭਾਜੀ ਦੇਖੋ, ਤੁਹਾਨੂੰ ਲੱਗਦਾ, ਕਿਸੇ ਨੂੰ ਲੱਗਦਾ ਲੈਮਨ ਗ੍ਰਾਸ ਆ, ਕਿਸੇ ਨੂੰ ਲੱਗਦਾ ਇਹ ਗੰਨਾ ਨਹੀਂ, ਯਾਰ ਵੀਡੀਓ ਹੀ ਆ ਨਾ, ਤੁਸੀਂ ਸਲਾਈਡ ਕਰਕੇ ਪਰੇ ਕਰਕੇ ਅਗਲੀ ਦੇਖੋ, ਤੁਸੀਂ ਆਪਣੇ ਆਪਣੇ ਮਤਲਬ ਦੀ ਚੀਜ਼ ਦੇਖੋ, ਤੁਸੀਂ ਇਸ ਗੱਲ ਨੂੰ ਹੀ ਛੱਡ ਦਿਓ, ਬਟ ਸਾਨੂੰ ਕਰ ਲੈਣ ਦਿਓ ਜੋ ਅਸੀਂ ਕਰਨਾ।
ਹਾਂ ਹਾਂ, ਹੂੰ, ਆ ਆਹੋ, ਠੀਕ ਹੈ, ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਹਾਂ, ਠੀਕ ਹੈ, ਠੀਕ।
ਉਹ ਮੈਂ ਕਿਹਾ ਭਾਜੀ ਵੱਡੇ ਵੱਡੇ ਪੋਲੀਟੀਸ਼ੀਅਨ ਲੈ ਗਏ, ਅਸੀਂ ਤਾਂ ਨਾਂ ਹੀ ਨਹੀਂ ਲੈਂਦੇ ਕਿਸੇ ਦਾ।
ਆ ਨਾ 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 ਨਾ, ਆਪਾਂ ਲੈਣਾ ਵੀ ਨਹੀਂ ਗਾ।
ਮੈਂ ਸੰਸਥਾਵਾਂ ਦੇ ਤੁਹਾਨੂੰ ਨਾਂ ਨਹੀਂ ਦੱਸ ਸਕਦਾ ਇੱਥੇ ਮੈਂ ਖੜ ਕੇ, ਜਿਹੜੇ ਸਾਡੇ ਕੋਲੋਂ ਬੀ ਲੈ ਕੇ ਗਏ, ਮੰਗਣ ਵੀ ਡਏ ਨੇ, ਕੀ ਦੱਸੀਏ ਤੁਹਾਨੂੰ ਹਨਾ।
ਹਾਂਜੀ ਹਾਂ, ਜਿੱਥੋਂ ਜਿਹੜੀਆਂ ਲੈ ਗਈਆਂ। ਹਾਂਜੀ, ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ।
ਮੈਂ ਤਾਂ ਜਾਣੀ ਤੁਸੀਂ ਕਹਿੰਦੇ ਹੋ ਜੀ ਫਲਾਣੀ ਸੰਸਥਾ ਤਾਂ ਜੀ ਮੰਨਦੀ ਨਹੀਂ ਇਸ ਬੀ ਨੂੰ, ਭਾਜੀ ਉਸੇ ਸੰਸਥਾ ਨੇ ਸਾਡੇ ਤੋਂ ਹੀ ਬੀ ਲਿਆ ਆ, ਹੋਰ ਦੱਸੋ ਕੀ ਦੱਸੀਏ ਹੁਣ।
ਹੁਣ ਤੁਸੀਂ ਗੋਲਡੀ ਇੱਕ ਗੱਲ ਨੋਟ ਕਰ ਦੇਖੋ, ਯੂਨੀਵਰਸਿਟੀ ਤੋਂ ਉੱਪਰ ਤਾਂ ਹੁਣ ਕਿਹੜੀ ਸੰਸਥਾ ਇੱਥੇ ਪੰਜਾਬ 'ਚ?
ਅੱਛਾ ਜੀ, ਅੱਛਾ ਜੀ,
ਜਿਹੜੀ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਆ, ਉਹਨੂੰ ਤਾਂ ਤੁਸੀਂ ਮੰਨਦੇ ਆ ਕੁਛ ਉੱਥੇ, ਉਹ ਤਾਂ ਤੁਸੀਂ ਪ੍ਰਾਈਵੇਟਾਂ ਨੂੰ ਤਾਂ ਛੱਡੋ।
ਹਾਂਜੀ ਬਿਲਕੁਲ, ਬਾਕੀ ਸੰਸਥਾਵਾਂ ਨੂੰ ਛੱਡ ਦਿਓ। ਹਾਂ
ਹੁਣ ਜਦੋਂ ਉਹ ਸਾਨੂੰ ਮੰਨਦੀ ਆ ਸਾਡੇ ਗੰਨੇ ਨੂੰ, ਔਰ ਅਸੀਂ ਉੱਥੇ ਸਾਡਾ ਸਟਾਲ ਲੱਗਦਾ। ਹੁਣ ਅਸੀਂ ਆ ਪਿਛਲੇ ਹਫਤੇ ਹਲੇ ਕਿਸਾਨ ਮੇਲੇ ਤੇ ਲਾ ਕੇ ਆਏ ਆ, ਫਿਰ ਅਸੀਂ ਕਿੱਦਾਂ ਕਹਿ ਦਈਏ ਬਾਕੀ ਸੰਸਥਾਵਾਂ ਨੂੰ ਗੰਨੇ?
ਲਾ ਕੇ ਆਏ ਆ ਬਿਲਕੁਲ। ਹਾਂਜੀ, ਤੇ ਦਿਨ ਰਹੂਗਾ ਜੀ ਸ਼ਨੀਵਾਰ ਹੋਊਗਾ, 5 ਅਕਤੂਬਰ ਆ ਤੇ 2024 ਸੰਨ ਚੱਲਦਾ ਆ।
5 ਅਕਤੂਬਰ, ਹਾਂ,
ਨੋਟ ਕਰ ਲਓ ਸਾਰੇ ਜਾਣੇ, ਦੁਹਰਾ ਦਈਏ, 5 ਅਕਤੂਬਰ ਦਿਨ ਸ਼ਨੀਵਾਰ,
ਸ਼ਨੀਵਾਰ ਦਿਨ ਆ, ਅਗਲਾ ਮਹੀਨਾ, ਅੱਜ 23 ਤਰੀਕ ਹੋ ਗਈ ਆ, ਜਾਣੀ ਕਿ 22 23, ਸੌਰੀ ਸਤੰਬਰ ਦੀ।
ਬਿਲਕੁਲ ਹਨਾ, 22 ਤੋਂ ਹਾਂਜੀ ਹਾਂਜੀ, ਸਤੰਬਰ ਆ।
ਤੇ ਗੋਲਡੀ, ਇੱਕ ਯਾਰ ਪਿਛਲੀ ਵਾਰੀ ਹੈ ਨਾ ਭੁਲੇਖਾ ਪੈ ਗਿਆ ਸੀ ਕਿਸਾਨਾਂ ਨੂੰ, Maheru ਹੈਗੇ ਦੋ।
ਹਾਂਜੀ। ਹੂੰ
ਆਮ ਤੌਰ ਤੇ ਕਿਸਾਨ ਕਹਿੰਦੇ ਤੁਸੀਂ ਸਾਨੂੰ ਆਪਦਾ ਐਡਰੈਸ ਨਹੀਂ ਦਿੰਦੇ, ਅਸੀਂ ਉਧਰ ਫਗਵਾੜੇ ਵਾਲੇ Maheru ਘੁੰਮਦੇ ਰਹੇ।
ਹੂੰ
ਅਸਲ 'ਚ ਇਹ ਜਿਹੜਾ ਸਾਡਾ ਅਸਲ 'ਚ ਪਿੰਡ ਜਿਹੜਾ Maheru ਆ ਨਾ ਗੋਲਡੀ, ਇਹ ਹੈਗਾ ਜਲੰਧਰ ਜ਼ਿਲ੍ਹਾ ਆ ਤੇ ਸਾਨੂੰ ਤਹਿਸੀਲ ਹੈਗੀ ਆ ਨਕੋਦਰ ਲੱਗਦੀ, ਤੇ ਸਾਡਾ ਪਿੰਡ Maheru ਆ ਤੇ ਜਿਹਦੇ ਕੋਲ ਦੀ ਨਹਿਰ ਹੈ ਵਗਦੀ।
ਜੀ ਜੀ।
ਇਹ ਤਾਂ ਸਿੱਧਾ ਹੀ ਐਡਰੈਸ ਹੀ ਸਿੱਧਾ ਆ।
ਉਹ ਦੇਖੋ, PR Punjab ਦੇ ਉੱਤੇ ਅਸੀਂ ਪ੍ਰੋਪਰ ਐਡਰੈਸ ਦਿੱਤਾ ਆ।
ਹਾਂ ਹਾਂ,
ਹੁਣ ਗੱਲ ਕੀ ਹੁੰਦੀ, ਕਈ ਵਾਰੀ ਥੋੜਾ ਜਿਹਾ ਕਈ ਦੋਸਤ ਕਾਹਲੇ ਪੈ ਜਾਂਦੇ ਆ, ਉਹ ਗੱਲ ਨੂੰ ਸਮਝਦੇ ਨਹੀਂ।
ਠੀਕ ਹੈ,
ਬਹੁਤ ਸਾਰੇ ਲੋਕ ਥੱਲੇ ਲਿਖਿਆ ਹੋਇਆ ਐਡਰੈਸ ਆ, ਨੰਬਰ ਲਿਖਿਆ ਆ, ਫੇਰ ਮੈਨੂੰ ਫੋਨ ਕਰੀ ਜਾਂਦੇ, ਕਹਿੰਦੇ ਤੁਸੀਂ ਨਹੀਂ, ਉਹ ਬਾਕੀ ਵੀਡੀਓ 'ਚ ਵੀ ਇਦਾਂ ਕਰਦੇ ਨੇ, ਤੇ ਉਹਦੀ ਮੈਂ ਬੇਨਤੀ ਕਰ ਦਵਾਂ।
ਹਾਂ ਠੀਕ ਆ, ਪਰ ਉਹ ਪੜ੍ਹਦੇ ਨਹੀਂ, ਫੇਰ ਕਰੀ ਜਾਂਦੇ ਵੀ Maheru ਕਿਹੜਾ ਆ। ਆ ਕਰਦੇ ਆ। ਆਪਾਂ ਫੇਰ ਰਿਪੀਟ ਕਰ ਦਈਏ ਵੀ ਨਕੋਦਰ ਲਾਗੇ Maheru ਆ, ਮਹਿਤਪੁਰ ਰੋਡ ਤੇ, ਨਕੋਦਰ ਤੋਂ ਸਿਰਫ 4 ਕਿਲੋਮੀਟਰ।
ਹਾਂ ਆ, ਹਾਂ, ਇੱਧਰ ਮੈਂ ਨਕੋਦਰ ਪੈਂਦਾ ਆ ਇੱਧਰ, ਠੀਕ ਆ।
ਹਾਂ, ਜਿਹੜੀ ਦੱਖਣ ਪੱਛਮ ਦੀ ਦਿਸ਼ਾ ਤੇ ਇਹ ਪਿੰਡ ਆ।
ਹਾਂ,
ਤਾਂ ਦਲਵੀਰ ਸਿੰਘ ਖਾਲਸਾ ਤੇ ਨਿਰਮਲ ਸਿੰਘ Maheru, ਦਲਵੀਰ ਸਿੰਘ ਖਾਲਸਾ ਦੇ ਇਹ ਫਾਰਮ ਤੇ ਗੰਨਾ ਉਪਲਬਧ ਆ, ਤਾਂ ਤੁਸੀਂ ਇਸ ਐਡਰੈਸ ਤੇ ਆ ਜਾਣਾ ਤੇ ਗੰਨਾ ਪੰਜ
ਤੇ ਜਿਹਨੂੰ ਮਰਜੀ ਪਿੰਡ ਦੇ ਮੈਂ ਫੇਰ ਸਮਝਾ ਦਿੰਦਾ ਤੁਹਾਨੂੰ, ਸੌਖਾ ਸਮਝਾਉਣਾ।
ਫੇਰ ਇੱਕ ਦੱਸ ਦਿਓ, ਫੇਰ ਸੌਖਾ ਦੱਸ ਦਿਓ।
ਨਕੋਦਰ ਤੋਂ ਜਿਹੜਾ ਜਗਰਾਵਾਂ ਰੋਡ ਆ ਨਾ ਜੀ, ਸਿੱਧਾ ਦੇਸੀ ਸੁਣ ਲਓ, ਆ ਨਕੋਦਰ ਆ, ਇੱਧਰ ਨੂੰ ਜਗਰਾਵਾਂ ਨੂੰ ਆ ਜਾਂਦਾ।
ਹਾਂ, ਇਦਾਂ ਦੱਸ ਦੇ ਪਏ ਆਪਣੇ। ਆ ਠੀਕ ਹੈ ਜੀ,
ਤੁਸੀਂ ਹੁਣ ਜਦੋਂ ਜੇ ਜਗਰਾਵਾਂ ਵਾਲੀ ਸਾਈਡ ਤੋਂ ਆਉਨੇ ਆ ਤਾਂ ਨਕੋਦਰ ਵੱਲ ਨੂੰ ਆ ਜਾਣਾ। ਮਹਿਤਪੁਰ ਤੋਂ ਕਿਸੇ ਨੂੰ ਵੀ ਪੁੱਛ ਲਓ, Maheru ਜਾਣਾ, ਠੀਕ ਹੈ ਜੀ।
4 ਕਿਲੋਮੀਟਰ।
ਮਹਿਤਪੁਰ ਤੋਂ ਜਦੋਂ ਤੁਸੀਂ ਜਗਰਾਵਾਂ ਵੱਲ ਦੀ ਆ ਰਹੇ ਆ, ਜੇ ਤੁਸੀਂ ਨਕੋਦਰ ਆ ਗਏ ਆ ਤਾਂ ਨਕੋਦਰੋਂ ਤੁਸੀਂ ਜਦੋਂ ਇੱਧਰ ਜਗਰਾਵਾਂ ਰੋਡ ਕਿਸੇ ਨੂੰ ਵੀ ਪੁੱਛ ਲਓ ਨਕੋਦਰੋਂ, ਤੇ ਬਸ ਨਕੋਦਰ ਤੋਂ ਜਗਰਾਵਾਂ ਵੱਲ ਨੂੰ ਆਉਂਦਿਆਂ ਸਾਰੀ ਜਦੋਂ ਨਹਿਰ ਆ ਗਈ ਜੀ, ਫਾਟਕ ਵਗੈਰਾ ਲੰਘ ਕੇ, ਤੇ ਨਾਲ ਹੀ Maheru ਪਿੰਡ ਹੀ ਆ, ਠੀਕ ਹੈ ਜੀ।
ਹਾਂ ਹਾਂ, ਜੇ ਨਕੋਦਰ ਵੱਲੋਂ ਆਏ ਆ 4 ਕਿਲੋਮੀਟਰ ਤੇ ਨਹਿਰ ਆਉਂਦੀ ਤਾਂ ਉਹਦੇ ਉੱਤੇ ਆ ਲੈ ਬਸ ਉੱਥੇ ਹੀ ਪਿੰਡ ਆ Maheru. ਹਾਂ, ਇਹ ਤਾਂ ਅਸਲ 'ਚ ਇਹਦਾ ਇੱਕ ਹੋਰ ਕਾਰਨ, ਮਸ਼ਹੂਰੀ ਇੰਨੀ ਇਸ ਪਿੰਡ ਦੀ ਆ ਨਾ, ਮੈਂ ਹੋਰ ਦੱਸ ਦਿੰਨਾ।
ਤੋ ਹਾਂਜੀ ਜੀ ਜੀ ਹਾਂ
ਇਹ ਛਿੰਝਾਂ 'ਚ ਪਿੰਡ ਬਹੁਤ ਪੁਰਾਣਾ ਮਸ਼ਹੂਰ ਆ, ਕਿਉਂਕਿ ਇਸ ਨਗਰ ਦੇ ਵਿੱਚ ਬਹੁਤ ਪੁਰਾਤਨ ਛਿੰਝਾਂ, 100 ਸਾਲ ਤੋਂ ਉੱਪਰ ਇੱਕ ਛਿੰਝ 28 ਤਰੀਕ ਨੂੰ ਪੈਂਦੀ ਇੱਥੇ ਇਸ ਨਗਰ 'ਚ।
ਹਾਂ ਹੂੰ
ਮੈਂ ਵੈਸੇ ਗੋਲਡੀ ਤੇ ਤੈਨੂੰ ਜਾਣਕਾਰੀ ਲਈ ਦੱਸਣ ਲੱਗਾ, ਇੱਥੇ ਉਹ ਰੁਸਤਮ ਦੁਨੀਆ ਦੇ ਘੁਲ ਗਏ ਆ, ਕੁਛ ਵਜ੍ਹਾ ਕੁਛ ਕਾਰਨ ਬਣ ਗਿਆ ਸੀ, ਛਿੰਝ ਥੋੜੀ ਜਿਹੀ ਵੀਕ ਹੋ ਗਈ ਸੀ, ਪਰ ਪਿਛਲੇ ਸਾਲ ਤੋਂ ਇਹ ਛਿੰਝ ਫੇਰ ਦੁਬਾਰਾ ਅਪ ਹੋ ਗਈ ਆ ਔਰ ਆਉਣ ਵਾਲੇ ਸਾਲਾਂ ਵਿੱਚ ਤੁਸੀਂ ਦੇਖੋਗੇ ਇਹ ਛਿੰਝ ਦੁਬਾਰਾ ਉਸੇ ਤਰ੍ਹਾਂ ਹੀ।
ਜੀ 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 ਜੀ
ਸੋਂਧੀ ਸਾਹਿਬ ਬਹੁਤ ਅੰਤਰਰਾਸ਼ਟਰੀ ਕੋਚ ਆ, ਉਹਨਾਂ ਦੀ ਹੁਣ ਦੇਖ ਰੇਖ ਹੇਠ ਹੁੰਦੀ ਆ ਔਰ ਸਾਡੇ NRI ਭਰਾ ਫੇਰ ਜੁੜ ਗਏ ਆ ਔਰ ਇਹ 28 ਮਾਰਚ ਵਾਲੀ ਛਿੰਝ ਫੇਰ ਦੁਬਾਰਾ ਉਸੇ ਤਰ੍ਹਾਂ ਅਪ ਕਰੂਗੀ।
ਹੂੰ
ਹਾਂਜੀ
ਦੁਆਬਾ ਛਿੰਝਾਂ ਲਈ ਤੇ ਪਹਿਲਵਾਨਾਂ ਲਈ ਜਾਣਿਆ ਜਾਂਦਾ ਰਿਹਾ।
ਹਾਂਜੀ, ਇਹ ਤਾਂ ਮੈਂ ਜ਼ਿਕਰ ਮੈਂ ਤਾਂ ਕੀਤਾ ਵੀ Maheru ਏਦਾਂ ਮਸ਼ਹੂਰ ਆ ਪਿੰਡ।
ਹਾਂ, ਇਦਾਂ Maheru.
ਹਾਂਜੀ ਹਾਂਜੀ
ਸੋ ਤੁਹਾਨੂੰ ਹੁਣ ਜੀ ਅਸੀਂ ਡੇਟ ਵੀ ਦੱਸ ਦਿੱਤੀ ਤੇ ਹਾਂ 5 ਅਕਤੂਬਰ ਤੁਹਾਨੂੰ ਅਸੀਂ ਹੁਣ ਆ ਬੀ ਵੀ ਗਿਆਨੀ ਜੀ ਨੇ ਦੱਸ ਦਿੱਤਾ, ਚਾਚਾ ਜੀ ਸਰਦਾਰ।
ਹਾਂਜੀ, ਉਪਲਬਧ ਆ ਜੀ ਇਹ 5 ਅਕਤੂਬਰ ਨੂੰ ਆਪਾਂ ਲੈ ਤੁਸੀਂ ਕੋਈ ਵੀ ਕਿਸਾਨ ਆਣ ਕੇ।
ਹਾਂਜੀ ਹਾਂ, ਵੀ ਵੀਰ ਭਰਾ ਜਿਹੜਾ ਫੋਨ ਕਰਨਾ ਜਿਹਨੇ, ਉਹ ਇੰਡੀਆ ਦੇ 10 ਵਜੇ ਤੋਂ ਲੈ ਕੇ ਤੇ ਦੁਪਹਿਰ ਦੇ 2 ਵਜੇ, 4 ਘੰਟੇ ਆ ਜੀ ਤੁਹਾਡੇ ਕੋਲ, 4 ਘੰਟਿਆਂ ਤੋਂ ਇਲਾਵਾ ਫੋਨ ਨਾ ਕਰੋ।
ਅੱਛਾ, ਹੁਣ ਫੋਨ ਬਾਰੇ ਕਲੀਅਰ ਕਰ ਦਿਓ। 2 ਵਜੇ ਤੇ ਕਰ ਲਵੇ। ਹਾਂ, ਜਦੋਂ ਮਰਜ਼ੀ welcome, ਚਾਹ ਦਾ ਕੱਪ, ਦੁੱਧ ਦਾ ਕੱਪ, ਔਰ ਬਹੁਤ ਸਤਿਕਾਰ ਨਾਲ ਵੀ ਵੱਢ ਕੇ ਦੇਵਾਂਗੇ।
ਹਾਂ ਜੀ ਜੀ ਜੀ
ਹੋਰ ਦੱਸੋ।
ਹਾਂਜੀ, ਇਹ ਜ਼ਰੂਰੀ ਨੋਟ ਕਰਨ ਵਾਲੀ ਚੀਜ਼ ਆ, ਕਿਉਂਕਿ ਬਿਨਾਂ ਫੋਨ ਕਰੇ ਕੋਈ ਨਾ ਆਵੇ, ਕਿਉਂਕਿ ਤੁਸੀਂ ਹੁਣ ਆਓ ਅਬੋਹਰ ਤੋਂ, ਤੁਸੀਂ ਆਵੋ ਫਾਜ਼ਿਲਕੇ ਤੋਂ, ਤੁਸੀਂ ਆਵੋ ਹਰਿਆਣੇ ਤੋਂ, ਕਿਉਂਕਿ ਸਾਨੂੰ ਤਾਂ ਵੀ ਆਲ ਓਵਰ ਇੰਡੀਆ ਛੱਡੋ ਬਾਹਰੋਂ ਫੋਨ ਆ ਰਹੇ ਆ, ਹਨਾ।
ਹਾਂ, ਫਿਰ ਥੋੜਾ ਜਿਹਾ ਇੱਥੇ ਪ੍ਰੋਬਲਮ ਤੇ ਮੋਰੇ ਅਸੀਂ ਉਪਲਬਧ ਨਾ ਹੋਈਏ। ਹਾਂ, ਹਾਂਜੀ ਹਾਂਜੀ ਹਾਂਜੀ।
ਤੁਸੀਂ ਜਿਹੜੇ ਦੋਸਤ ਬਾਹਰੋਂ ਫੋਨ ਮੰਗ ਰਹੇ ਸੀਗੇ ਵੀ, ਉਹ ਆਪਣੇ ਆਪਣੇ ਇੱਧਰੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਦੱਸ ਦਿਓ ਕਿ 5 ਤਰੀਕ ਨੂੰ ਵੀ ਮਿਲਣਾ ਆ, ਠੀਕ ਆ ਜੀ। ਤੇ ਬਾਕੀ ਜਿਹੜੇ ਵੀ ਦੋਸਤ ਜਿਹੜੇ ਹੈਗੇ ਆ, ਉਹ ਫੋਨ ਕਰਕੇ, ਬਿਨਾਂ ਫੋਨ ਕਰੇ ਯਾਰ ਕੋਈ ਨਾ ਆਇਓ। ਬਿਨਾਂ ਫੋਨ ਕੀਤੇ ਜਿੱਦਾਂ ਹੁਣ ਦੁਨੀਆ ਕਈ ਆ ਰਹੇ ਆ, ਅਸੀਂ ਹੁੰਦੇ ਨਹੀਂ ਇੱਥੇ, ਅਸੀਂ ਹੁੰਦੇ ਨਹੀਂ ਗਿਆਨੀ ਜੀ ਇੱਥੇ ਨਹੀਂ ਹੁੰਦੇ, ਕੋਈ ਵੀ ਨਹੀਂ ਹੋਊਗਾ।
ਆ ਫੇਰ ਪ੍ਰੋਬਲਮ ਆਉਂਦੀ ਆ। ਹਾਂਜੀ ਹਾਂਜੀ ਹਾਂਜੀ।
ਮੈਨੂੰ ਦੱਸੋ ਫਾਰਮ ਤੇ ਤੁਹਾਨੂੰ ਮਿਲਦਾ ਕੋਈ ਨਹੀਂ ਭਾਜੀ, ਜਿਹੜੇ ਕੋਈ ਸੇਵਾਦਾਰ ਹੋਇਆ ਹਨਾ, ਤੁਹਾਨੂੰ ਐਡੀ ਦੂਰੋਂ ਆਇਆਂ ਨੂੰ ਮੋੜਨਾ ਪੈਂਦਾ, ਉਹ ਸਵਾਦ ਨਹੀਂ ਜੀ ਆਉਂਦਾ, ਹਨਾ।
ਹਾਂ, ਫੇਰ ਉਹ ਮੁੜ ਜਾਂਦੇ, ਫਿਰ ਸਾਡਾ ਵੀ ਮਨ ਦੁਖੀ ਹੁੰਦਾ ਆ। ਹਾਂ,
ਸੋ ਸਾਡੀਆਂ ਮਜਬੂਰੀਆਂ ਨੂੰ ਸਮਝਦੇ ਹੋਏ ਸਾਡੀਆਂ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਿਓ। PR Punjab ਦੀ ਕੋਸ਼ਿਸ਼ ਤੁਹਾਨੂੰ ਮੇਰੀ ਬੇਨਤੀ ਇੱਕ ਹੋਰ ਮੈਂ ਤੁਹਾਨੂੰ ਦੱਸ ਦਵਾਂ, ਜਦੋਂ ਆਪਾਂ ਪਹਿਲਾਂ ਬੀਜ ਦਿਖਾ ਲਿਆ ਸੀ ਨਾ ਜੀ ਪਹਿਲੀ ਵਾਰੀ, ਉਹ ਲੱਖਾਂ ਲੋਕਾਂ ਨੇ ਉਹ ਬੀਜ ਨੂੰ ਦੇਖ ਤਾਂ ਲਿਆ, ਪਰ ਮੈਨੂੰ ਸਾਰੀ ਦੁਨੀਆ ਇਹ ਪੁੱਛਦੀ ਸੀ ਕਿ ਮਿੱਤਰਾ ਇਹਦਾ ਬੀਜ ਕੌਣ ਦਊਗਾ ਸਾਨੂੰ, ਪਰ ਉਹ ਬੀਜ ਦੇਣ ਵਾਲਾ ਬੰਦਾ ਮੇਰੇ ਕੋਲ ਨਹੀਂ ਸੀ।
ਠੀਕ ਹੈ ਜੀ, ਠੀਕ ਹੈ, ਆ ਠੀਕ ਹੈ, ਹਾਂ,
ਮੈਂ ਰਾਤ ਵੀ ਤੁਹਾਡੇ ਨਾਲ ਇੰਸਟਾਗ੍ਰਾਮ ਲਾਈਵ ਤੇ ਇਹੀ ਬੇਨਤੀਆਂ ਕੀਤੀਆਂ ਕਿ ਭਾਈ ਬੀਜ ਦੇਣਾ, ਕਿਸੇ ਤੋਂ ਆਪਾਂ ਬੀਜ ਲੈ ਰਹੇ ਹਾਂ, ਬਹੁਤ ਵੱਡੀ ਗੱਲ ਆ, ਤੇ ਜਿਹੜਾ ਇਨਸਾਨ ਸਾਨੂੰ ਬੀਜ ਪ੍ਰੋਵਾਈਡ ਕਰਵਾ ਰਿਹਾ ਦੇਸੀ ਚੀਜ਼ਾਂ ਦੇ ਜਾਂ ਕੋਈ ਦੁਰਲੱਭ ਫਸਲਾਂ ਦੇ, ਬਾਈ ਉਹ ਬਹੁਤ ਵੱਡੀ ਗੱਲ ਆ। ਆਪਾਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਇਹਨਾਂ ਨਾਲ ਰਾਬਤਾ ਹੋ ਗਿਆ ਸਾਡੇ ਨਕੋਦਰ ਡਾਕਟਰ ਜੈਨ ਸਾਹਿਬ ਨੇ, ਤੇ ਉਹਨਾਂ ਦੇ ਥਰੂ ਅਸੀਂ ਇਹਨਾਂ ਤੱਕ ਪਹੁੰਚ ਗਏ। ਤੋ ਜੈਨ ਸਾਹਿਬ ਦੇ ਕਰਕੇ ਅਸੀਂ ਮਿਲ ਗਏ, ਅਸੀਂ ਕੁਛ ਕਲੈਬਰ ਕੀਤੇ ਨੇ, ਬਹੁਤ ਸਾਰੀਆਂ ਵੀਡੀਓਜ਼ ਇਹਨਾਂ ਦੀਆਂ ਤੁਸੀਂ ਪਿਆਰ ਕੀਤਾ, ਤੁਸੀਂ ਦੇਖਿਆ ਵੀ Maheru ਸਾਹਿਬ ਕਿਵੇਂ ਕੰਮ ਕਰਦੇ ਨੇ। ਪਰ ਜਿਹੜੀ ਵੱਡੀ ਇਹਨਾਂ ਦੀ ਸੇਵਾ ਆ ਇਸ ਪਰਿਵਾਰ ਦੀ, ਇਹਨਾਂ ਦੀ Maheru ਵਾਲਿਆਂ ਦੀ, ਸਾਰਿਆਂ ਦੀ, ਉਹ ਇਹੀ ਆ ਵੀ ਇਹਨਾਂ ਨੇ ਚਾਹੇ ਮੱਕੀ ਹੈ, ਚਾਹੇ ਦੇਸੀ ਕਰੇਲਾ ਆ, ਚਾਹੇ ਕੋਦਰਾ ਹੈ, ਕੁਛ ਵੀ ਇਹਨਾਂ ਨੇ ਭਾਈ ਚਣ, ਇਹ ਸਾਰੇ ਬੀ ਇਹਨਾਂ ਨੇ ਫੈਲਾਉਣ 'ਚ ਬਹੁਤ ਵੱਡਾ ਰੋਲ ਪਲੇ ਕੀਤਾ, ਤੇ ਅਸੀਂ ਵੀ ਇਹਨਾਂ ਦੇ ਧੰਨਵਾਦੀ ਹਾਂ।
ਕੋਧਰਾ, ਕੋਧਰਾ ਵੀ ਹੈ। ਹਾਂ,
ਚਣ ਦਾ ਬੀ ਪੂਰੇ ਪੰਜਾਬ ਨਹੀਂ, ਪੂਰੇ ਇੰਡੀਆ, ਈਵਨ ਵਿਦੇਸ਼ਾਂ 'ਚ ਵੀ ਕਈ ਲੋਕ ਲੈ ਗਏ। ਹੁਣ ਉੱਥੇ ਉਹ ਹੋਵੇ ਨਾ ਹੋਵੇ ਅਸੀਂ ਨਹੀਂ ਕਹਿ ਸਕਦੇ, ਪਰ ਇਹਨਾਂ ਦੀ ਇਹ ਬਹੁਤ ਵੱਡੀ ਯਾਰ ਸੇਵਾ ਆ।
ਠੀਕ ਠੀਕ ਹੈ।
ਬੋਲਿਓ।
ਮੈਂ ਤਾਂ ਇਹੋ ਬੇਨਤੀ ਕਰਦਾ, ਜਿੱਦਾਂ ਕਿਸੇ ਭੈਣ ਭਰਾ ਕੋਲ ਕੋਈ ਵੀ ਦੇਸੀ ਚੀਜ਼ ਹੋਵੇ ਜੀ, ਭਾਵੇਂ ਇੱਕ ਬੀਜ ਹੀ ਲਿਆ ਦੇਵੇ ਆਪਾਂ ਨੂੰ ਜੀ, ਆਪਾਂ ਉਹ ਤੋਂ ਬਣਾ ਲੈਣਾ, ਕਿਉਂ ਆਉਣ
ਹਾਂ,
ਅੱਛਾ, ਹੋਰ ਵੈਰਾਈਟੀਜ਼, ਹੋਰ ਵੈਰਾਈਟੀਜ਼ ਬਾਰੇ।
ਵਾਲਾ ਸਮਾਂ। ਹਾਂਜੀ ਹਾਂਜੀ, ਦੇਸੀ ਚੀਜ਼ਾਂ ਦੀ, ਕੋਈ ਸਬਜ਼ੀਆਂ ਦੇ ਹੁਣ ਬੀਜ ਕੇ ਦੇਸੀ ਚੀਜ਼ਾਂ ਦੇ ਜੀ, ਹੈ ਨਾ ਕਿਸੇ।
ਠੀਕ ਹੈ, ਠੀਕ ਹੈ।
ਆਪਾਂ ਨੂੰ ਕਈ ਦੋਸਤਾਂ ਨੇ ਕੀਤਾ ਆ ਮੇਰੇ ਨਾਲ ਰਾਬਤਾ ਕਿ ਸਾਡੇ ਕੋਲ ਆਹ ਚੀਜ਼ਾਂ ਹੈਗੀਆਂ ਨੇ,
ਹਾਂ, ਉਹ ਲਈ ਆਉਣ।
ਹਾਂਜੀ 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 ਹਾਂਜੀ
ਕੁਛ ਚੀਜ਼ਾਂ ਮੇਰੇ ਕੋਲ ਪਹੁੰਚ ਗਈਆਂ, ਜਿਵੇਂ ਵਣਾ ਸੀ।
ਠੀਕ ਹੈ। ਆ ਤੁਸੀਂ ਅੱਜ ਸਾਨੂੰ ਤਿੰਨ ਚਾਰ ਵੈਰਾਈਟੀਆਂ ਦਿੱਤੀਆਂ ਵੀ ਆ,
ਹਾਂਜੀ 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 ਹਾਂਜੀ।
ਸੋ ਮੈਨੂੰ ਪਤਾ ਨਾ ਵੀ ਇਹਨਾਂ ਕੋਲ ਆ ਗਈਆਂ, ਇਹਨਾਂ ਨੇ ਗਾਂਹ ਉਹ ਚੀਜ਼ ਕਿੰਨੀਆਂ ਲੋਕ ਵੱਢਣੀ।
ਅਸੀਂ ਤਾਂ ਉਹ ਸਵੇਰੇ ਹੁਣ ਲਾ ਦੇਣੇ ਆ ਬੂਟੇ ਜਿਹੜੇ ਤੁਸੀਂ ਸਾਨੂੰ ਦਿੱਤੇ ਆ ਅੱਜ।
ਅੱਛਾ, ਇੱਕ ਗੱਲ ਹੋਰ ਯਾਦ ਰੱਖਿਓ, ਆਹ ਦੇਖਿਓ ਜੀ ਇੱਧਰ, ਆਹ ਬਾਈ ਆ ਦਿਖਾਲ ਮੇਰਾ ਵੀਰ, ਆਹ ਨਾ ਆਹ ਜਿਹੜਾ ਮੂਸਲ ਤੁਸੀਂ ਦੇਖ ਰਹੇ ਹੋ, ਇਹ ਚੋਂ 150 ਗੰਨਾ ਫੁੱਟਿਆ ਹੋਣਾ, 100 ਸਵਾ।
ਠੀਕ ਹੈ,
ਹਾਂਜੀ ਹਾਂਜੀ,
ਕਿੰਨਾ ਕੁ ਗੰਨਾ
ਹਾਂਜੀ ਹਾਂਜੀ, ਹੈਗਾ ਹੈਗਾ।
ਇੱਕ ਇੱਕ ਅੱਖ ਤੋਂ ਹੋ ਜਾਂਦਾ ਜੀ।
ਇਹ? ਇੱਕ ਇੱਕ ਅੱਖ ਤੋਂ ਫੁੱਟੇ ਹੋਏ ਆ ਜੀ, ਇੱਕ ਅੱਖ।
ਇੱਕ ਅੱਖ ਤੋਂ, ਇੱਕੋ ਹੀ ਅੱਖ ਲਾਈ ਸੀ, ਹਲੇ ਵਧੀ ਜਾਣਾ ਇਹ।
ਅੱਛਾ, ਮੰਨ ਲਓ ਤੁਸੀਂ ਸਾਡੇ ਕੋਲੋਂ 2 ਜਾਂ 4 ਵੀ ਅੱਖਾਂ ਲੈ ਗਏ ਨਾ ਜੀ, ਤੇ ਤੁਸੀਂ ਅਗਲੇ ਜਾਣੀ ਫਰਵਰੀ ਚ ਜਦੋਂ ਤੁਹਾਡੇ ਇਦਾਂ ਹੋ ਗਿਆ, ਇਹ ਹੁਣ ਅਕਤੂਬਰ ਚ ਲਾ ਲਿਆ,
ਠੀਕ ਹੈ। ਇਹਨਾਂ ਦੇ ਉੱਥੇ ਜਾ ਕੇ ਵੀ ਇਦਾਂ ਮੂਸਲ ਬਣਨੇ ਆ।
ਹਾਂਜੀ ਹਾਂਜੀ,
ਇਹ ਮੂਸਲ ਬਣ ਜਾਣੇ ਆ।
ਹਾਂਜੀ
ਤੁਸੀਂ ਅਗਲੇ ਸਾਲ ਭਾਵੇਂ ਆਪਣੇ ਸਾਰੇ ਪਿੰਡ ਛੱਡੋ, ਇਲਾਕੇ ਚ ਲਾ ਲਿਓ ਚਣ।
ਹਾਂ,
ਇਹ ਆਪਾਂ ਇਹ ਮਾਰਚ ਮਹੀਨੇ ਲਾਇਆ ਸੀਗਾ ਇਹ ਜੀ।
ਤੇ ਇੱਕ ਲਾਉਣ ਦਾ ਦੱਸਿਓ ਗਿਆਨੀ ਜੀ, ਦੱਸਿਓ ਲਾਉਣ ਦਾ ਦੱਸ ਦਿਓ ਵੀ ਇਦਾਂ ਘੱਟੋ ਘੱਟ 4-5 ਫੁੱਟ ਤੇ ਲਾਉਣਾ।
ਹਾਂਜੀ, ਥੋੜਾ ਉਹਦਾ ਲਾ ਸਕਦਾ, ਪਰ ਵਿੱਚੋਂ ਖਾਲੀ ਜਗ੍ਹਾ ਥੋੜੀ ਛੱਡੀ ਜਾਵੇ ਤਾਂ ਹਵਾ ਹੁਵਾ ਪੈਂਦੀ ਰਹਿੰਦੀ ਆ ਜੀ।
ਹਾਂ, ਘੱਟੋ ਘੱਟ 5 ਫੁੱਟ ਦੀ ਨਾ ਦੂਰੀ ਤੇ ਲਾਇਓ, 5-6।
ਹਾਂਜੀ ਹਾਂਜੀ, ਜਗ੍ਹਾ ਛੱਡ ਦੇਵੇ ਤਾਂ ਵਧੀਆ ਗੱਲ ਹੈ ਜੀ।
ਇਹ ਕਦੋਂ ਲਾਇਆ ਆਪਾਂ?
ਇਹ ਆਪਾਂ ਮਾਰਚ ਚ ਲਾਇਆ ਹੈਗਾ ਜੀ।
ਇਹ ਮਾਰਚ ਚ ਲਾਇਆ ਸੀ,
ਹਾਂਜੀ ਹਾਂਜੀ, ਮਾਰਚ ਦੇ ਪਹਿਲੇ ਹਫ਼ਤੇ ਜੀ।
ਵੱਟਾਂ ਬਣਾ ਕੇ
ਹਾਂਜੀ ਹਾਂਜੀ, ਬੱਟਾਂ ਬਿੱਡਾਂ ਤੇ ਲਾਤਾ ਜੀ ਇਹ।
ਬਿੱਡਾਂ ਤੇ ਲਾਤਾ।
ਹਾਂਜੀ ਹਾਂਜੀ,
ਇਹਦੀ ਜ਼ਮੀਨ ਦੀ ਤਿਆਰੀ ਕੋਈ ਆਪਾਂ ਕੁਝ ਕੀਤਾ ਸੀ ਪਹਿਲਾਂ?
ਹਾਂ, ਜਿੱਦਾਂ ਆਮ ਹੀ ਜਿੱਦਾਂ ਆਪਾਂ ਬਾਹਤਾ, ਜਿੱਦਾਂ ਇਹਨੂੰ ਆਪਾਂ ਆਰਗੈਨਿਕ ਕੀਤਾ ਹੋਇਆ, ਕੋਈ ਚੀਜ਼ ਨਹੀਂ ਪਾਈ ਜੀ।
ਇਹਨੂੰ ਕੋਈ ਸਪਰੇਅ ਖਾਦ ਤਾਂ ਨਹੀਂ?
ਹਾਂਜੀ, ਨਹੀਂ ਕੋਈ ਸਪਰੇ
ਨਹੀਂ ਜੀ, ਨਹੀਂ ਨਹੀਂ, ਦੇਸੀ,
ਅੱਛਾ, ਇਹਨੂੰ ਕੋਈ ਖਾਲਾ ਵੀ ਤਾਂ ਨਹੀਂ?
ਆਹ ਜਿਹੜਾ ਦੂਜਾ ਕਮਾਦ ਉਹਨੂੰ ਵੀ ਨਹੀਂ ਆਪਾਂ ਪਾਉਂਦੇ ਜੀ।
ਕੋਈ ਕੋਈ ਦੇਸੀ ਢੇਰ ਮੱਝਾਂ ਦਾ, ਜਿਹਨੂੰ
ਹਾਂਜੀ ਹਾਂਜੀ, ਕੋਈ ਕੋਈ ਚੀਜ਼ ਨਹੀਂ ਜੀ,
ਦੇਸੀ ਢੇਰ।
ਆਪਾਂ ਗੋਹਾ ਕਹਿੰਦੇ ਆ।
ਨਾ ਕੋਈ ਦਵਾਈ ਸਪਰੇਅ ਕਿਸੇ ਤਰ੍ਹਾਂ ਦੀ ਨਹੀਂ ਜੀ।
ਅੱਛਾ, ਇੱਕ ਮੈਨੂੰ ਇਹ ਗਿਆਨੀ ਜੀ ਦੱਸ ਦਿਓ ਵੀ ਇਹ ਜਿਹੜਾ ਹੁਣ ਆਪਾਂ ਉਸ ਤੋਂ ਬਾਅਦ ਚ ਕੋਈ ਇਹਨੂੰ ਦਿੱਕਤ ਆਈ ਹੋਵੇ ਕਦੇ, ਕੋਈ ਪ੍ਰੋਬਲਮ,
ਇਹ ਨਹੀਂ ਕੋਈ ਦਿੱਕਤ ਨਹੀਂ ਜੀ। ਮੰਨ ਲਓ ਜੇ ਕਿਤੇ ਸੁੰਡੀ ਲੱਗ ਵੀ ਗਈ ਆ ਜੀ, ਜੇ ਇੱਕ ਅੱਖ ਖਾ ਗਈ ਆ, ਮੰਨ ਲਓ ਇੱਕ ਗੰਨਾ ਖਾ ਗਈ ਆ, ਉਹ ਲਾਗੇ ਪੜੂਏ 10 ਵੀ ਨਿਕਲਵਾਣੇ ਹੋਰ ਜ਼ਿਆਦੇ ਜੀ।
ਕੋਈ ਰੋਗ? ਹੂੰ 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 ਨਾ ਸਪਰੇਅ ਕਰਨੀ ਆ, ਨਾ ਕੋਈ ਕੈਮੀਕਲ ਵਾਲੀ ਖਾਦ ਪਾਉਣੀ ਆ।
ਵੀ ਕੋਈ ਦਿੱਕਤ ਨਹੀਂ ਜੀ, ਆਰਗੈਨਿਕ ਹੀ ਆ ਜੀ।
ਐਦਾਂ ਬੈੱਡ ਬਣਾ ਕੇ, ਸੌਰੀ, ਐਦਾਂ ਵੱਟਾਂ ਬਣਾ ਕੇ ਜਿਵੇਂ ਦੂਸਰੇ ਤੁਸੀਂ ਕਮਾਦ ਬੀਜਦੇ ਆ, ਇਦਾਂ ਹੀ ਇਹ ਲੱਗਣੀ ਆ। ਤੁਹਾਨੂੰ ਅਸੀਂ 2 ਤੇ 4 ਅੱਖਾਂ ਵੀ ਦੇਤੀਆਂ ਤਾਂ ਤੁਹਾਡੇ ਲਈ ਬਹੁਤ ਗੰਨਾ ਹੋ ਜਾਣਾ। ਇਹ ਆਪਾਂ ਕਦੋਂ ਲਾਇਆ ਸੀ?
ਮਾਰਚ ਵਿੱਚ 6
ਆਪਾਂ ਮਾਰਚ 'ਚ ਜੀ,
ਮਾਰਚ ਚ
ਮਹੀਨੇ
ਮਾਰਚ ਦੇ ਪਹਿਲੇ
ਲਾਇਆ
ਹੋਏ 7
ਹਫ਼ਤੇ ਜੀ।
ਤੇ 6 ਮਹੀਨਿਆਂ 'ਚ ਇੱਥੇ ਪਹੁੰਚ ਗਿਆ।
6 ਮਹੀਨੇ ਹੋਏ ਹਲੇ, 6 ਮਹੀਨੇ।
ਹਾਂ, ਅਕਤੂਬਰ 'ਚ ਤੁਸੀਂ ਲਾ ਲਓ ਤੇ ਤੁਹਾਡਾ ਮਾਰਚ 'ਚ ਕਿੱਥੇ ਪਹੁੰਚ ਜੂਗਾ ਤੁਸੀਂ ਦੇਖ ਲਓ। ਇੱਕ ਯਾਰ ਮੈਂ, ਹਾਂ, ਇਹ ਚੂਪਣ ਵਾਲਾ ਹੋ ਗਿਆ ਆ,
ਇਹ ਹੁਣ ਚੂਪਣ ਵਾਲਾ ਹੋਇਆ ਜੀ। ਹਾਂ, ਬਹੁਤ ਪੋਲਾ ਗੰਨਾ, ਚੂਪਣ ਨੂੰ ਬੜਾ ਵਧੀਆ, ਮਿਠਾਸ ਬਹੁਤ ਹੈ ਜੀ।
ਹਨਾ?
ਹਾਂਜੀ, ਸਵਾਦ ਬੜਾ ਆਉਂਦਾ ਚੂਪਣ ਦੇ ਨਾਲ ਇਹਨੂੰ ਜੀ ਹੁਣ ਤਾਂ।
ਹਾਂ, ਮਾਝੇ ਵਾਲਿਆਂ ਦਾ ਇਹ ਕਾਠਾ ਆ।
ਹਾਂਜੀ ਹਾਂਜੀ, ਕਈ ਥਾਈਂ ਇਹਨੂੰ
ਆਪਣੇ ਮਾਲਵੇ ਵਾਲੇ ਕੀ ਕਹਿੰਦੇ ਮੈਨੂੰ ਪਤਾ ਨਹੀਂ,
ਇਹਨੂੰ ਚਣ ਚਣ ਕਹਿ ਦਿੰਦੇ,
ਚਣ ਬੋਲਦੇ ਆ, ਕਈ ਥਾਈਂ ਇਹਨੂੰ
ਤੇ ਆਪਾਂ ਚਣ ਕਹਿੰਦੇ ਆ।
ਆਪਾਂ ਚਣ ਕਹਿੰਦੇ, ਦੇਸੀ ਵੀ ਕਹਿ ਦਿੰਦੇ।
ਅੰਗੂਰੀ ਵੀ ਬੋਲਦੇ ਆ ਜੀ।
ਤੇ ਖੈਰ ਜੀ, ਚਣ ਉਹ ਦੂਰ ਤੱਕ ਨਿਗਾਹ ਮਾਰ ਲਓ, ਚਣ ਹੀ ਚਣ ਆ।
ਹਾਂਜੀ ਹਾਂਜੀ,
ਤੇ ਹੁਣ ਜਿਹੜੇ ਸਾਨਾ ਰੋਸਾ ਗਿਲਾ ਕਰਦੇ ਸੀ, ਲਓ ਬਾਈ ਚਣ ਤਿਆਰ ਹੈ ਤੇ ਲੈ ਸਕਦੇ ਹੋ ਜੀ।
5 ਅਕਤੂਬਰ
5 ਅਕਤੂਬਰ ਦਾ ਹੀ ਦਿਨ ਆ, ਉਦੋਂ ਅੱਗੇ ਪਿੱਛੇ ਨਾ ਆਇਓ।
ਆ ਜਾਓ, ਆ ਜਾਓ, Most welcome.
ਤੇ ਜਿਹੜੇ 5 ਨੂੰ ਰਹਿ ਜਾਣਗੇ ਉਹਨਾਂ
ਹਾਂਜੀ, ਉਹ ਫਿਰ ਬਾਅਦ 'ਚ।
ਕੋਈ ਨਹੀਂ, ਉਹਨਾਂ ਦਾ ਫੇਰ ਆਪਾਂ
ਨੂੰ ਫਿਰ ਆਪਾਂ ਫਰਵਰੀ 'ਚ,
ਹਾਂਜੀ, ਫਰਵਰੀ ਜੀ,
ਨੈਕਸਟ ਹੋ ਜੂ,
ਹਨਾ, ਫਰਵਰੀ 'ਚ।
ਫਰਵਰੀ ਜੀ ਦੇਖਾਂ। ਹਾਂਜੀ ਹਾਂਜੀ, ਫਰਵਰੀ ਦੇਖਾਂ।
ਤੇ ਅਗਰ ਸਾਨੂੰ ਕੋਈ ਦਿੱਕਤ ਆਉਂਦੀ ਆ ਜਾਂ ਤੁਹਾਡੀ ਡਿਮਾਂਡ ਜ਼ਿਆਦਾ ਰਹਿੰਦੀ ਆ, ਤੇ ਮੈਂ ਇਹ ਵੀ ਗੱਲ ਦੱਸ ਦਵਾਂ, ਫਿਰ ਆਪਾਂ ਹੋ ਸਕਦਾ ਹੈ ਕਿ 5 ਤੋਂ ਇਲਾਵਾ ਕੋਈ ਦਿਨ ਰੱਖ ਕੇ
ਹਾਂਜੀ
ਕੋਈ ਰੱਖ ਲਾਂਗੇ, ਰੱਖ।
ਹਾਂਜੀ ਹਾਂਜੀ ਹਾਂਜੀ
ਉਹਦੇ ਬਾਰੇ ਤੁਹਾਨੂੰ ਵੀਡੀਓ ਜਿਹੜੀ ਆ ਉਹ ਮੈਂ PR Punjab ਤੇ ਦੇ ਦੂੰਗਾ।
ਠੀਕ ਹੈ।
ਤੇ PR Punjab ਜੇ ਤੁਸੀਂ ਸਬਸਕ੍ਰਾਈਬ ਨਹੀਂ ਕਰਿਆ, ਬਾਈ ਬੇਨਤੀ ਸਬਸਕ੍ਰਾਈਬ ਕਰ ਲਓ। ਹਰ ਦੂਏ ਤੀਏ ਦਿਨ ਵੀਡੀਓ ਪਾਈ ਦੀ ਆ, ਦੇਖਦੇ ਰਿਹਾ ਕਰੋ। ਜਦੋਂ ਵੀ ਵੀਡੀਓ ਦੇਖਦੇ ਐਦਾਂ ਅੰਗੂਠਾ ਜਿਹਾ ਖੜਾ ਹੁੰਦਾ ਥੱਲੇ, ਉਹਨੂੰ ਦੱਬ ਦਿਆ ਕਰੋ ਤੇ ਨਾਲ ਫਿਰ ਸ਼ੇਅਰ ਵੀ ਗਾਂਹ ਕਰ ਦਿਆ ਕਰੋ। ਤੇ ਕੰਮ ਦੀਆਂ ਗੱਲਾਂ ਹੁੰਦੀਆਂ ਆ, ਆਪਾਂ ਕਿਹੜਾ ਹੋਰ ਇੱਥੇ ਕੋਈ ਗਲਤ ਕੰਮ ਕਰਨਾ ਆ ਇਦਾਂ ਦਾ। ਸੋ ਭਾਈ ਵਧੀਆ ਵੀਡੀਓ ਜਿਹੜੀਆਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਹੁੰਦੀ ਆ। ਆ ਰਿਹਾ ਚਣ ਹੁਣ, ਜਿਹਨੂੰ ਜਿਹਨੂੰ ਚਣ ਚਾਹੀਦਾ, ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ, ਜੀ ਆਇਆਂ ਨੂੰ, ਨਿੱਘੀ ਜੀ ਆਇਆਂ ਨੂੰ। ਨੰਬਰ ਗਿਆਨੀ ਜੀ ਦਾ ਡਿਸਪਲੇ ਕਰ ਰਿਹਾ ਸੀ। ਤੋਂ ਸਰਦਾਰ Dalbir Singh maheru, ਠੀਕ ਹੈ ਜੀ, ਸਾਡੇ ਗਿਆਨੀ ਜੀ, ਤੋਂ ਸਰਦਾਰ ਨਿਰਮਲ ਸਿੰਘ ਜੀ Maheru, ਇਹਨਾਂ ਦਾ ਇੱਕ ਨੰਬਰ ਮੈਂ ਤੁਹਾਨੂੰ ਦੇ ਦਿੱਤਾ ਆ। ਤੋਂ ਬਾਈ ਫੋਨ ਕਰ ਲਓ।
ਕਿਉਂਕਿ ਦਲਵੀਰ ਖਾਲਸੇ ਨੇ ਇੱਥੇ ਮੌਜੂਦ ਹੋਣਾ।
ਹਾਂ, ਨਹੀਂ ਹੁੰਦੇ ਇੱਥੇ, ਹਾਂ, ਉਪਲਬਧ ਇਹਨਾਂ ਨੇ ਰਹਿਣਾ।
ਮੈਂ ਫੇਰ ਕਈ ਵਾਰੀ ਸੱਜੇ ਖੱਬੇ ਹਾਂ ਨਹੀਂ ਹੁੰਦੇ, ਉਪਲਬਧ ਹੀ ਨਹੀਂ ਰਹਿਣਾ। ਹੋ ਸਕਦਾ ਮੈਂ ਵੀ ਇੱਥੇ ਹੀ ਹੋਵਾਂ, ਪਰ ਨੰਬਰ ਇਹਨਾਂ ਦਾ ਹੀ ਚੱਲਣਾ।
ਜੀ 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 ਜੀ।
ਹਾਂਜੀ
ਸੋ ਫੋਨ ਕਰੇ ਬਿਨਾਂ ਨਾ ਆਇਓ ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਦੱਬ ਕੇ ਜਰਾ, ਤੇ PR Panjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਫਤਿਹ ਬੁਲਾਓ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।